ਸਾਨੂੰ ਸਹੁੰ ਲੱਗੇ ਸਾਡਾ ਮੈਚ ਲੱਗੂਗਾ, ਕੋਈ ਪ੍ਰਾਇ ਚੁਕਾਇਸ ਨਹੀਂ ਹੋਇਆ। ਗੁਰੂ ਗ੍ਰੰਥ ਸਾਹਿਬ ਦੀ ਸਹੁੰ ਲੱਗੇ।
ਉੱਚੀ ਬੋਲ ਪਿਆ ਕਰਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਸਹੁੰ। ਆਹ ਲੋਕ ਯਾਰ।
ਬਸ ਸਹੁੰ ਲੱਗੇ ਸਾਡਾ ਮੈਚ ਲੱਗੂਗਾ, ਕਾਹੇ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਲੱਗੇ, ਕਾਹੇ ਚ ਨਹੀਂ ਹੋਇਆ।
ਬਸ ਠੀਕ ਹੈ, ਧੰਨਵਾਦ ਜੀ। ਇੱਧਰ ਆ, ਕੁਲਵਿੰਦਰ ਕਿੱਥੇ ਆ?
ਰੁਮਾਲ ਦੇ ਦੇ ਮੈਨੂੰ। ਉਹ ਰੁਕ ਜਾ ਹੁਣ ਯਾਰ, ਬੋਲ। ਪਹਿਲਾਂ ਕਿੱਥੇ ਗਿਆ ਬਾਈ? ਪਹਿਲਾਂ ਵਾਲੀ ਸੇਮੀ ਚ
ਇੱਥੇ ਹੀ ਬਾਈ ਬਾਈ ਕਰਾਈ ਤਾਂ ਹੈਗੀ ਆ। ਨਾ ਨਾ ਬਈ, ਸੌਂ ਖਵਾਈ।
ਬਾਅਦ ਚ ਕਰੂੰ ਗੱਲ।
ਇਹਦਾ ਘਰੇ ਆ ਕੇ ਕਰਨੀ, ਬਾਅਦ ਚ ਪਿੰਡ ਆ ਕੇ ਆਉਣੀ ਆ ਵੀ ਬਸ। ਜਿਵੇਂ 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 ਤੇਰਾ ਮਨ ਸੱਚਾ ਕਹਿੰਦਾ ਕਰਦੇ।
ਗੁਰੂ ਗ੍ਰੰਥ ਸਾਹਿਬ।
ਮੈਂ ਗੁਰੂ ਗ੍ਰ-
ਮੈਂ ਬਚਾ ਉੱਚੀ ਬੋਲ।
ਹੈਲੋ ਹੈਲੋ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਨਾ ਵੀ ਸਾਡਾ ਮੈਚ ਲੱਗੂਗਾ, ਕੋਈ ਰਲ ਕੇ ਨਹੀਂ ਲੱਗੂ ਸਾਡਾ ਮੈਚ।
ਪਹਿਲਾਂ ਪਾ ਦੇ ਦੋ ਸੌ, ਫਿਰ ਪਾ ਦੋ ਸੌ, ਵਧਾਈ ਚੱਲੇ। ਸਮਝ ਗਿਆ ਮੇਰੀ ਗੱਲ? ਉਧਰੋਂ ਪਿੱਛੇ ਵਾਲੇ ਸੀਰੇ ਤੇ ਪੰਜ ਸੌ ਲਾ ਕੇ ਦੋ ਸੌ ਤੇ ਵਧਾਈ ਚੱਲੇ। ਠੀਕ ਆ। ਗਿਆਰਾਂ ਸ਼ੁਰੂ ਕਰ।
ਲੋ ਫਾਈਨਲ ਮੈਚ ਦਰਸ਼ਕ ਵੀਰੋ ਸ਼ੁਰੂ ਹੋਣ ਜਾ ਰਿਹਾ ਹੈ ਤੇ ਗੁਰਪ੍ਰੀਤ ਦਿਓਲ ਉਹਨਾਂ ਦੀ ਤਰਫੋਂ ਜੇ ਪਿੱਥੋਂ ਵਾਲਾ ਸੀਰਾ ਜੱਫਾ ਲਾਊ ਤਾਂ ਪੰਜ ਸੌ।
ਸਾਢੇ ਚੌਦਾਂ ਜਾਂ ਪੰਦਰਾਂ ਪੁਆਇੰਟ ਜਿਸ ਟੀਮ ਦੇ ਪਹਿਲਾਂ ਉਹ ਟੀਮ ਜੇਤੂ ਹੋਵੇਗੀ ਜੀ।
ਪਾਣੀ ਗਰਾਊਂਡ ਦੇ ਵਿੱਚ ਪੀਣ ਵਾਲਾ ਪਾਣੀ ਭੇਜ ਦਿੱਤਾ ਜਾਵੇ। ਦੋ ਬੋਤਲਾਂ ਭਰ ਕੇ ਇੱਕ ਉਧਰਲੀ ਸਾਈਡ ਇੱਕ ਉਧਰਲੀ ਸਾਈਡ, ਪਾਣੀ ਵਾਲੇ ਵੀਰਾਂ ਨੂੰ ਬੇਨਤੀ ਹੈ। ਪਿੱਥੋਂ ਵਾਲਾ ਸੀਰਾ ਜੇ ਜੱਫਾ ਲਾਉਂਦਾ, ਲੈ ਵੀ ਸੀਰਿਆ, ਪੰਜ ਸੌ ਦੇ ਮਾਨ ਸਨਮਾਨ ਗੁਰਪ੍ਰੀਤ ਦਿਓਲ ਉਹਨਾਂ ਦੀ ਤਰਫੋਂ ਦਿੱਤੇ ਜਾਣੇ ਹੈ। ਉਧਰ ਧੌਲੇ ਦੇ ਜਗਪਾਲ ਦੀ ਕਬੱਡੀ ਤੇ ਵੀ ਪੰਜ ਸੌ ਆ, ਜਿਹੜਾ ਵੀ ਜੱਫਾ ਲਾਊਗਾ ਧੌਲੇ ਦੀ ਕਬੱਡੀ ਤੇ, ਜਗਪਾਲ ਦੀ ਕਬੱਡੀ ਤੇ ਪੰਜ ਸੌ। ਲੋ ਫਾਈਨਲ ਮੈਚ ਹੈ, ਦੋਨੋਂ ਟੀਮਾਂ ਦੇ ਖਿਡਾਰੀ ਤਿਆਰ ਬਰ ਤਿਆਰ ਨੇ ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ ਮੈਚ ਕਬੱਡੀ ਦਾ ਹੁਣ ਹੋਣਾ ਹੋਣੇ ਭੇੜ ਜੋ ਸਾਨਾਂ ਦੇ ਖੜਕੇ ਤੱਕੇ ਕੁੱਲ ਜਮਾਨਾ, ਕੱਪ ਉਹੀ ਉਹ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ।
ਕੱਪ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ। ਵਾਕਈ ਗੱਲ ਸੱਚੀ ਹੈ, ਜਿਨ੍ਹਾਂ ਮਿਹਨਤਾਂ ਮਸ਼ੱਕਤਾਂ ਕੀਤੀਆਂ ਔਰ ਜਿਨ੍ਹਾਂ ਨੇ ਮੇਰੇ ਵੀਰੋ ਤਪੱਸਿਆ ਕੀਤੀ ਹੈ ਇਸ ਖੇਡ ਦੇ ਲਈ, ਉਹਨਾਂ ਨੇ ਅੱਜ ਦੇ ਇਸ ਟੂਰਨਾਮੈਂਟ ਦੇ ਬੈਸਟ ਵਨ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਜਾਨੀ ਜਾਣ। ਅੱਜ ਦੇ ਬੈਸਟ ਖਿਡਾਰੀਆਂ ਨੂੰ ਮੋਟਰਸਾਈਕਲ ਦੇ ਕੇ ਮਾਣ ਸਨਮਾਨ ਦਿੱਤੇ ਜਾਣੇ ਆ। ਅੱਜ ਪੰਦਰਵਾਂ ਸ਼ਾਨਦਾਰ ਖੇਡ ਮੇਲਾ ਔਰ ਅਮਰ ਸ਼ਹੀਦ ਮੁਖਤਿਆਰ ਸਿੰਘ ਦਿਓਲ ਯਾਦਗਾਰੀ ਖੇਡ ਸਟੇਡੀਅਮ ਹੈ, ਸੰਤ ਬਾਬਾ ਸਰਦੂਲ ਸਿੰਘ ਜੀ sports and welfare club ਅਲਕੜੇ ਦਾ ਬਹੁਤ ਬਹੁਤ ਧੰਨਵਾਦ ਹੈ। ਪੰਦਰਵਾਂ ਸ਼ਾਨਦਾਰ ਖੇਡ ਮੇਲਾ, ਬੈਸਟ ਖਿਡਾਰੀਆਂ ਨੂੰ ਮੋਟਰਸਾਈਕਲਾਂ ਦੇ ਜਿਹੜੇ ਅੱਜ ਮੇਰੇ ਵੀਰੋ ਐਲਾਨ ਹੋ ਚੁੱਕੇ ਪਹਿਲਾਂ, ਅੱਜ ਬੈਸਟ ਖਿਡਾਰੀਆਂ ਨੂੰ ਮੋਟਰਸਾਈਕਲ ਦੇ ਕੇ ਮਾਣ ਸਨਮਾਨ ਦਿੱਤੇ ਜਾਣੇ ਨੇ।
ਉਧਰ ਅਗਲੇ ਸਾਲ ਦੇ ਲਈ ਰੱਸਾ ਕਸੀ ਦਾ ਪਹਿਲਾ ਪ੍ਰਾਈਜ਼ ਗੀਤਾ ਯੂਕੇ ਵੱਲੋਂ ਤੇ ਦੂਸਰਾ ਪ੍ਰਾਈਜ਼ ਕੁਲਵੰਤ ਸਿੰਘ ਪ੍ਰਧਾਨ ਸਵਰਗਵਾਸੀ ਮਹਿੰਦਰ ਸਿੰਘ ਦੇ ਪਰਿਵਾਰ ਦੀ ਤਰਫੋਂ ਦਿੱਤਾ ਜਾਣਾ ਹੈ। ਇਧਰ ਆਗਿਆਪਾਲ ਗੁੜੇ ਯੂਕੇ ਵਾਲੇ ਇੱਕੀ ਹਜ਼ਾਰ ਰੁਪਏ ਅਗਲੇ ਸਾਲ ਦੇ ਟੂਰਨਾਮੈਂਟ ਵਾਸਤੇ ਹੈ। ਨਾਲ ਹੀ ਕਬੱਡੀ ਓਪਨ ਦਾ ਪਹਿਲਾ ਪ੍ਰਾਈਜ਼ ਇਕਹੱਤਰ ਹਜ਼ਾਰ ਨਾਲ ਪਲੱਸ ਮੋਟਰਸਾਈਕਲ ਗੁਰਪ੍ਰੀਤ ਸਿੰਘ ਦਿਓਲ ਯੂਕੇ ਵਾਲਿਆਂ ਵੱਲੋਂ ਸਵਾ ਲੱਖ ਟੋਟਲ ਦਿੱਤਾ ਜਾਣਾ ਹੈ। ਓਪਨ ਦਾ ਦੂਸਰਾ ਪ੍ਰਾਈਜ਼ ਇਕਵੰਜਾ ਹਜ਼ਾਰ ਰੁਪਏ ਜੋਰਾ ਸਿੰਘ ਜੀ ਆਸਟ੍ਰੇਲੀਆ ਸ਼ੀਨੀਵਾਲ ਵਾਲੇ ਉਹਨਾਂ ਵੱਲੋਂ ਦਿੱਤਾ ਜਾਣਾ ਹੈ। ਕਾਲਾ ਆਸਟ੍ਰੇਲੀਆ ਉਹਦੇ ਵੱਲੋਂ ਸਵਰਗਵਾਸੀ ਪ੍ਰੀਤਮ ਸਿੰਘ ਪਟਵਾਰੀ, ਜਤਿੰਦਰ ਸਿੰਘ ਪਟਵਾਰੀ ਪਿੱਲਾ ਰੱਸਾ ਕਸੀ ਖਿਡਾਰੀ ਤੇ ਮੋਟਰਸਾਈਕਲ ਦਿੱਤਾ ਜਾਣਾ ਹੈ। ਨਾਲ ਹੀ ਸਵਰਗਵਾਸੀ ਪ੍ਰੀਤਮ ਸਿੰਘ ਦੇ ਦੋ ਤੇ ਇੰਦਰਜੀਤ ਸਿੰਘ ਆਸਟ੍ਰੇਲੀਆ ਵੱਲੋਂ ਦਸ ਹਜ਼ਾਰ ਰੁਪਏ ਦਿੱਤੇ ਜਾਣੇ ਆ। ਕਿੱਟੀ ਚੱਕ ਬਖਤੂ ਆਸਟ੍ਰੇਲੀਆ ਦਸ ਹਜ਼ਾਰ।
Hello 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 final match ਦੀ ਸ਼ੁਰੂਆਤ, ਇੱਕ ਜ਼ੋਰ ਦੀ ਤਾੜੀ ਮਾਰੋ। ਪਹਿਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਇਹ ਨੌਜਵਾਨ ਕਾਲਾ ਮੇਰੇ ਵੀਰੋ ਧਨੌਲੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਵਾਹ ਓਏ ਸੋਹਣਿਆ, ਇਹ ਆ ਨੌਜਵਾਨ ਕੀਪਾ ਭਲੂਰ ਵਾਲਾ, ਨਹੀਂ ਉਹ ਡੱਕ ਸਕਿਆ ਤੋਤਾ, ਪਰ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ, ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ। ਇਧਰ ਜਗਪਾਲ
ਇਸ ਕਬੱਡੀ ਤੇ ਜਿਹੜਾ ਵੀ ਜੱਫਾ ਲਾਊਗਾ ਪੰਜ ਸੌ ਦੇ ਮਾਣ ਸਨਮਾਨ ਗੁਰਪ੍ਰੀਤ ਦਿਓਲ ਹੋਣਾ ਦੀ ਤਰਫੋਂ ਦਿੱਤੇ ਜਾਣੇ ਹੈ। ਕਿ ਫਾਈਨਲ ਮੈਚ ਕਬੱਡੀ ਦਾ ਸ਼ੁਰੂ ਹੋਇਆ, ਖਿੱਚੀਆਂ ਰੇਡਰਾਂ ਜਾਫੀਆਂ ਨੇ ਤਿਆਰੀਆਂ ਨੇ, ਬਜ਼ੁਰਗ ਦਿੰਦੇ ਸ਼ਾਬਾਸ਼ੀਆਂ, ਬੱਚੇ ਮਾਰਦੇ ਚੀਕਾਂ ਕਿਲਕਾਰੀਆਂ ਨੇ ਕਿ ਰੋਡਿਆਂ ਦੇ ਸੁਖਰਾਜ ਸਿਆ ਮੈਚ ਉਹਨੇ ਜਿੱਤਣਾ ਜਿਹਨੇ ਮਿਹਨਤਾਂ ਸੱਚੇ ਮਨ ਨਾਲ ਮਾਰੀਆਂ ਨੇ, ਉਹਨੇ ਮੈਚ ਜਿੱਤਣਾ ਜਿਹਨੇ ਮਿਹਨਤਾਂ ਸੱਚੇ ਮਨ ਨਾਲ।
ਜਿਹਨੇ ਮਿਹਨਤਾਂ ਸੱਚੇ ਮਨ ਦੇ ਨਾਲ ਮਾਰੀਆਂ ਨੇ। ਇਹ ਆ ਸੁਖਮੰਦਰ, ਚਾਰ ਜਾਫੀ ਆ, ਇੱਕ ਕੰਨੀ ਤੇ ਕਹਿੰਦੇ ਬਸੰਤ ਹੈ ਤੇ ਨਾਲ ਮੇਰੇ ਪੰਜਾਬੀ ਵੀਰੋ ਕੀਪਾ, ਨਾਲ ਤੋਤਾ, ਨਾਲ ਪਿੱਥੋਂ ਵਾਲਾ ਸੀਰਾ ਤੇ ਜੰਗੀਆਣੇ ਵਾਲੇ ਸੁਖਮੰਦਰ ਸਿੰਘ ਦਾ ਖੇਡ ਮੈਦਾਨ ਦੇ ਵਿੱਚ ਬੋਲਿਆ ਹੋਇਆ ਧਾਵਾ। ਫਾਈਨਲ ਮੈਚ ਹੈ, ਸਿਰੇ ਦੀ ਕਬੱਡੀ ਹੈ ਔਰ ਖੇਡ ਮੈਦਾਨ ਦੇ ਵਿੱਚ ਆਪਾਂ ਦੇਖੀਏ ਕਿਸ ਨੌਜਵਾਨ ਬਸੰਤ ਦੇ ਨਾਲ ਮੁਕਾਬਲਾ ਨਹੀਂ ਰੀਸਾਂ ਨੌਜਵਾਨਾਂ। ਦਸ ਵੱਜ ਕੇ ਚਾਲੀ ਮਿੰਟ ਦਾ ਸਮਾਂ ਹੋ ਚੁੱਕਿਆ। ਫਾਈਨਲ ਮੈਚ ਦੀ ਦੂਜੀ ਕਬੱਡੀ ਤੁਹਾਡੇ ਸਾਹਮਣੇ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਤੇ ਪੁਆਇੰਟ ਸੁਖਮੰਦਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ।
ਲਓ ਅਗਲੀ ਕਬੱਡੀ ਦਰਸ਼ਕ ਵੀਰੋ ਭਲੂਰ ਦਾ ਅਰਸ਼ ਮੈਦਾਨ ਦੇ ਵਿੱਚ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਫਾਈਨਲ ਮੈਚ ਅੱਜ ਅਲਕੜੇ ਦੀ ਧਰਤੀ ਤੇ ਲੱਗੀਆਂ ਹੋਈਆਂ ਰੌਣਕਾਂ ਬਹਾਰਾਂ ਤੇ ਕੱਲ ਨੂੰ ਇਹ ਇਤਿਹਾਸ ਬਣ ਜਾਣਾ ਵੀ ਅਲਕੜਿਆਂ ਦੇ ਵਿੱਚ ਮੋਟਰਸਾਈਕਲ ਕਿਹੜੇ ਧਾਵੀ ਨੇ ਜਿੱਤਿਆ ਤੇ ਕਿਹੜੇ ਨੇ ਜੱਫੇ ਲਾ ਕੇ ਬੱਲੇ ਬੱਲੇ ਕਰਵਾਈ ਹੈ। ਇੱਧਰ ਦੇਖੋ ਦੇਖੋ ਦੇਖੋ, ਲੱਗਾ ਪਿਆ ਜ਼ੋਰ ਪਾਲੀ ਤੇ ਅਰਸ਼, ਅਰਸ਼ ਤੇ ਪਾਲੀ। ਲਓ ਦੇਖੋ ਤਾੜੀ ਮਾਰ ਦਿਓ ਉਸ ਧਾਵੀ ਦੇ ਲਈ। ਲਓ ਅਰਸ਼ ਭਲੂਰ ਦਾ ਇੱਕ ਜਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਇਹ ਆ ਕਾਲਾ ਨੌਜਵਾਨ ਧਨੌਲੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਕਾਲਾ ਗਾਜੀਆਣਾ, ਦੂਜਾ ਥਾਂਦੇਵਾਲ ਦਾ, ਤੀਜਾ ਕਾਲਾ ਮਨੂਪੁਰੀਆ ਚੇਲਾ ਦੇਵੀ ਰਿਆਲ ਦਾ, ਚੌਥਾ ਕਾਲਾ ਟਹਿਣੇ ਦਾ ਤੇ ਪੰਜਵਾਂ ਮਹਿਣੇ ਦਾ, ਛੇਵਾਂ ਕਾਲਾ ਬਜੰਦਾਂ ਦਾ ਤੂਫਾਨ ਮਿੱਤਰੋ। ਕਾਲੇ ਤਾਂ ਕਬੱਡੀ ਦੀ ਹੈ ਸ਼ਾਨ ਮਿੱਤਰੋ, ਕਾਲੇ ਤਾਂ ਕਬੱਡੀ ਦੀ ਹੈ ਸ਼ਾਨ ਮਿੱਤਰੋ। ਜੇ ਸੀਰਾ ਪਿੱਥੋਂ ਵਾਲਾ ਜੱਫਾ ਲਾਵੇਗਾ ਤੇ ਸੱਤ ਸੌ ਦਾ ਮਾਨ ਸਨਮਾਨ। ਲਓ ਸਾਹਮਣੇ ਨੌਜਵਾਨ ਗੱਭਰੂ ਮੇਰੇ ਵੀਰੋ ਕੀਪੇ ਦੇ ਨਾਲ ਮੁਕਾਬਲਾ।
ਇਧਰ ਅਗਲੀ ਕਬੱਡੀ ਤੋਤੇ ਦੇ ਨਾਲ।
ਤੋਤੇ ਦੇ ਨਾਲ, ਤੋਤੇ ਦਾ ਤੇ ਕੀਪੇ ਦਾ ਨੇੜੇ ਆ ਕੇ ਪਤਾ ਲੱਗਦਾ।
ਇਸ ਟੀਮ 'ਚ ਦੋ ਜੋੜੇ ਭਰਾਵਾਂ ਦੇ ਖੇਡਦੇ ਐ, ਕੀਪਾ ਤੇ ਤੋਤਾ, ਦੋ ਭਰਾ। ਉਧਰ ਧਾਵੀ ਅਰਸ਼ ਤੇ ਕੀਪਾ, ਉਹ ਵੀ ਦੋ ਭਰਾ। ਦੋ ਜੋੜੀਆਂ ਭਲੂਰ ਦੇ ਵਿੱਚ ਸਕੇ ਭਰਾਵਾਂ ਦੀਆਂ ਖੇਡ ਰਹੀਆਂ। ਇਸ ਕਬੱਡੀ ਤੇ ਗੁਰਪ੍ਰੀਤ ਦਿਓਲ ਦੀ ਤਰਫੋਂ ਸੱਤ ਸੌ ਰੁਪਇਆ ਲੱਗ ਗਿਆ। ਇਧਰ ਦੇਖਾਂਗੇ ਸੱਤ ਸੌ ਦੀ ਕਬੱਡੀ, ਇਧਰ ਜੰਗੀ ਆਣੀਆਂ ਕੁਲਵਿੰਦਰ, ਪਰ ਪੁਆਇੰਟ ਧੌਲੇ ਦੇ ਜਗਪਾਲ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਜੇ ਪਿੱਥੋਂ ਵਾਲਾ ਜੱਫਾ ਲਾਉਂਦਾ ਤਾਂ ਨੌ ਸੌ ਰੁਪਏ ਦੇ ਮਾਣ ਸਨਮਾਨ ਹੋਣਗੇ। ਨੌ ਸੌ ਰੁਪਏ ਦਾ ਜੱਫਾ ਪਿੱਥੋਂ ਵਾਲੇ ਸ਼ੀਰੇ ਦਾ।
ਜੰਗੀਆਂ ਦਾ ਕੋਈ ਵੀ ਜਾਫੀ ਜੱਫਾ ਲਾਉਂਦਾ ਤੇ ਸਾਡਾ ਵੀਰ ਕਾਲਾ ਪਟਵਾਰੀ ਆਸਟ੍ਰੇਲੀਆ ਦੇ ਵਿੱਚ ਬੈਠਾ ਦੋ ਦੋ ਸੌ ਦਾ ਮਾਣ ਕਰੇਗਾ, ਜਿਨ੍ਹਾਂ ਨੇ ਅਗਲੇ ਸਾਲ ਮੋਟਰਸਾਈਕਲ ਦਾ ਐਲਾਨ ਕੀਤਾ। ਵਾਹ, ਨਹੀਂ ਉਹ ਰੀਸਾਂ ਨੌਜਵਾਨਾ ਕੀ ਔਖੀ ਪੱਟਣੀ ਖੁੱਚ, ਜਾ ਕੇ ਧਰਮੇ ਨੂੰ ਪੁੱਛ, ਸੈਦੋ ਵਾਲੇ ਨਾਲ ਲਿਹਾਜ਼ ਪੂਰੀ ਸਾਡੀ ਸੱਜਣਾ, ਬੜੀ ਔਖੀ ਹੁੰਦੀ ਖੇਡਣੀ ਕਬੱਡੀ ਸੱਜਣਾ, ਬੜੀ ਔਖੀ ਹੁੰਦੀ ਖੇਡਣੀ ਕਬੱਡੀ ਸੱਜਣਾ। ਇਹ ਪੁਆਇੰਟ ਜਾਫੀਏ ਦੇ ਹਿੱਸੇ ਜੁੜਦਾ ਹੋਇਆ। ਇਹ ਅਰਸ਼ ਨੌਜਵਾਨ ਖੇਡ ਮੈਦਾਨ ਦੇ ਵਿੱਚ ਭਲੂਰ ਵਾਲਾ, ਇੱਕ ਕੰਨੀ ਪਾਲੀ ਹੈ, ਨਾਲ ਸੋਨੀ ਜੰਗੀ ਵਾਲੇ ਦਾ, ਨਾਲ ਕੁਲਵਿੰਦਰ ਤੇ ਨਾਲ ਕਹਿੰਦੇ ਕੱਦੀ ਲਾਓ। ਇਸ ਵੇਲੇ ਕੁਲਵਿੰਦਰ ਦੇ ਨਾਲ ਮੁਕਾਬਲਾ ਤੇ ਪੁਆਇੰਟ ਅਰਸ਼ ਭਲੂਰ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅੱਜ ਜੰਗੀ ਵਾਲੇ ਦਾ ਗੁਰਪ੍ਰੀਤ ਖੇਡ ਮੈਦਾਨ ਦੇ ਵਿੱਚ ਖੇਡਦਾ ਹੁੰਦਾ ਤੇ ਗੱਲ ਵੱਖਰੀ ਹੋਣੀ ਸੀ ਮੇਰੇ ਪੰਜਾਬੀ ਵੀਰੋ।
Bahadur studio,
ਆਓ ਦੇਖੀਏ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਕਾਲਾ ਧਨੌਲੇ ਵਾਲਾ।
ਲੋ ਧਨੌਲੇ, ਲੋ ਧਨੌਲੇ ਵਾਲੇ ਕਾਲੇ ਦੀ ਪਾਈ ਹੋਈ ਕਬੱਡੀ ਤੇ ਚਾਰ ਜਾਫੀ, ਜੇ ਪਿੱਥੋਂ ਵਾਲਾ ਜੱਫਾ ਲਾਊਗਾ ਨੌ ਸੌ ਗੁਰਪ੍ਰੀਤ ਦਿਓਲ ਦੀ ਤਰਫੋਂ।
Bahadur studio, Bahadur studio ਸਾਡੇ ਬਹਾਦਰ ਸਟੂਡੀਓ।
ਲੈ ਵੀ ਪਿੱਥੋਂ ਵਾਲਿਆ ਨੌ ਸੌ ਦਾ ਜੱਫਾ, ਪਰ ਕਾਲਾ ਧਨੌਲੇ ਵਾਲਾ ਨਾਨ ਸਟਾਪ ਹੈ। ਉਧਰ ਚੀਕਾਂ, ਤਾੜੀਆਂ, ਕਲਕਾਰੀਆਂ, ਹੂਟਿੰਗ, ਕਲੈਪਿੰਗ ਇਹਨਾਂ ਖਿਡਾਰੀਆਂ ਦੇ ਲਈ ਹੋ ਰਹੀ ਹੈ। ਅੱਜ ਅਲਕੜਿਆਂ ਦੇ ਵਿੱਚ ਪੂਰਾ ਸਵਾਦ ਆਇਆ ਪਿਆ, ਪੂਰਾ ਨਜ਼ਾਰਾ ਵੱਜਿਆ ਪਿਆ ਉਹ ਧੌਲੇ ਵਾਲੇ ਜਗਪਾਲ ਦੀ ਕਬੱਡੀ ਤੇ।
ਉਧਰ ਅਮਨ ਮਾਸ਼ੀਕੇ ਦੇ ਨਾਲ ਜੀਤਾ ਚੜਿੱਕ, ਨਾਲ ਰਮਨ ਤੇ ਸਾਡਾ ਦੀਪੇ ਸੰਧੂਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਫਾਈਨਲ ਮੈਚ ਦਾ ਨਜ਼ਾਰਾ ਹੀ ਵੱਖਰਾ ਬਾਈ। ਆਓ ਦੇਖੀਏ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਇਸ ਨੌਜਵਾਨ ਦੀ ਭਰੀ ਹੋਈ ਉਡਾਨ, ਕਿਸ ਨੌਜਵਾਨ ਦੇ ਨਾਲ ਦੋ ਹੱਥ ਹੋਣੇ ਆ। ਇਹ ਆ ਜਗਪਾਲ ਧੌਲੇ ਦਾ, ਜੰਗੀਆਂ ਦੇ ਗੁਰਪ੍ਰੀਤ ਦਾ। ਜਿੱਦਾਂ ਕਹਿੰਦੇ ਸ਼ਮਸਪੁਰੀ ਸੁਲਤਾਨ ਦੇ ਨਾਲ ਭਰਾਵਾਂ ਵਾਲਾ ਪਿਆਰ, ਉਸ ਤਰ੍ਹਾਂ ਇਸ ਖਿਡਾਰੀ ਦੇ ਨਾਲ ਵੀ ਵੱਡੇ ਪਿਆਰ ਆ। ਲੋ ਕੱਦੀ ਸਹਿਣੇ ਵਾਲਾ, ਵਾਹ ਓਏ ਨੌਜਵਾਨਾ, ਕਿ ਨਵੀਂ ਨਵੀਂ ਮੁੰਡੇ ਤੇ ਜਵਾਨੀ ਚੜੀ ਆ, ਕਿ ਨਵੀਂ ਨਵੀਂ ਮੁੰਡੇ ਤੇ ਜਵਾਨੀ ਚੜੀ ਆ, ਹਵਾ ਵਿੱਚ ਉੱਡਦੇ ਪਰਿੰਦੇ ਜਾਂਦਾ ਫੜੀ ਆ।
ਬੋਲੇ ਸੋਨਿਹਾਲ।
ਲੋਪੋ ਵਾਲੇ ਸੁਖੀਏ ਦਾ ਸਹਿਣਾ ਪਿੰਡ ਜੱਦੀ ਆ, ਕੌਡੀ ਦਾ ਸੁਪਰਸਟਾਰ ਜਾਫੀ ਗੁਰਪ੍ਰੀਤ ਸਿੰਘ ਕੱਦੀ ਆ। ਇਹ ਆ ਸੁਖਮੰਦਰ ਮੇਰੇ ਵੀਰੋ।
ਲੋ ਸੁਖਮੰਦਰ ਦੀ ਕਬੱਡੀ ਪੈ ਰਹੀ ਹੈ। ਸੁਖਮੰਦਰ ਦੀ ਪਾਈ ਹੋਈ ਕਬੱਡੀ ਤੇ ਚਾਰ ਜਾਫੀ, ਪਿੱਥੋਂ ਦਾ ਸ਼ੀਰਾ, ਨਾਲ ਤੋਤਾ, ਕੀਪਾ ਤੇ ਬਸੰਤ। ਲੋ ਮੁਕਾਬਲਾ ਹੋ ਗਿਆ ਤੇ ਕੀ ਫੈਸਲਾ ਹੁੰਦਾ ਹੈ, ਕੀ ਪੁਆਇੰਟ।
ਉਧਰ ਕਾਲਾ ਆਸਟ੍ਰੇਲੀਆ ਸਾਡਾ ਵੀਰ ਪਟਵਾਰੀ ਦੋ ਸੌ ਦਾ ਮਾਨ ਸਨਮਾਨ ਕੁਲਵਿੰਦਰ ਦੇ ਲਈ ਪੁੱਜਦਾ ਕਰਦੇ ਆ।
Hello Goyal Goyal motor Barnala ਵੱਲੋਂ ਘੱਦੀ ਨੂੰ ਸਪੈਸ਼ਲ ਪੰਜ ਸੌ ਰੁਪਇਆ। ਗੋਇਲ ਮੋਟਰ ਬਰਨਾਲਾ ਵੱਲੋਂ ਘੱਦੀ ਵਾਸਤੇ ਪੰਜ ਸੌ ਰੁਪਇਆ।
ਲੋ ਇਧਰ ਅਗਲੀ ਕਬੱਡੀ ਭਲੂਰ ਦੇ ਅਰਸ਼ ਨੇ ਮੈਦਾਨ ਦੇ ਵਿੱਚ ਪਾ ਦਿੱਤੀ ਹੈ।
ਇਧਰ ਗੁਰਪ੍ਰੀਤ ਵੀ ਖੇਡ ਮੈਦਾਨ ਦੇ ਵਿੱਚ ਪੁੱਜਿਆ, ਸੀਨੀਅਰ ਖਿਡਾਰੀ ਹੈ। ਇਸ ਨੌਜਵਾਨ ਦਾ ਵੀ ਸਤਿਕਾਰ ਸਾਰੇ ਖਿਡਾਰੀ ਕਰਦੇ ਆ। ਲਓ ਆਪਾਂ ਦੇਖੀਏ ਇਹ ਨੌਜਵਾਨ ਗੱਭਰੂ ਅਰਸ਼ ਭਲੂਰ ਵਾਲਾ, ਵਾਹ ਅਰਸ਼। ਇਧਰ ਪੁਆਇੰਟ ਰੇਡਰ ਦਾ। ਇਹ ਆ ਦੇਵ ਦਿਆਲਪੁਰੇ ਦਾ, ਐਨ ਟਿਕਾਣੇ ਦਾ ਫੈਸਲਾ ਕਰਦਾ ਜਦੋਂ ਵੀ ਫੈਸਲਾ ਕਰਦਾ ਤੇ ਪੁਆਇੰਟ ਰੇਡਰ ਦੇ ਹਿੱਸੇ।
ਇਸ ਕਬੱਡੀ ਤੇ ਗਿਆਰਾਂ ਸੌ ਰੁਪਏ ਜੇ ਪਿੱਥੋਂ ਵਾਲਾ ਜੱਫਾ ਲਾਉਂਦਾ, ਗਿਆਰਾਂ ਸੌ ਦੀ ਕਬੱਡੀ ਹੈ ਗੁਰਪ੍ਰੀਤ ਦਿਓਲ ਉਹਨਾਂ ਦੀ ਤਰਫੋਂ। ਲੋ ਧਨੌਲੇ ਵਾਲੇ ਕਾਲੇ ਦੀ ਕਬੱਡੀ ਤੇ ਗਿਆਰਾਂ ਸੌ ਜੇ ਪਿੱਥੋਂ ਵਾਲਾ ਜੱਫਾ ਲਾਉਂਦਾ। ਪਾਈ ਹੋਈ ਕਬੱਡੀ ਧਨੌਲੇ ਦੇ ਕਾਲੇ ਦੀ ਹੈ। ਚਾਰ ਜਾਫੀ ਭਲੂਰ ਦੇ ਲੋ ਤਿਆਰ ਬਰ ਤਿਆਰ ਨੇ। ਪਿੱਥੋਂ ਵਾਲੇ ਨਾਲ ਮੁਕਾਬਲਾ ਹੋ ਗਿਆ, ਹੋ ਗਿਆ ਮੁਕਾਬਲਾ ਕਿ there is a great hustle and bustle, players playing kabaddi, competition is very tough because both players have a strong body, because both players have a strong body.
ਉਧਰ ਰਾਈਏ ਵਾਲੇ ਸਾਡੇ ਵੀਰ ਵੱਲੋਂ, ਨਾਂ ਵੀ ਰਾਈਆ, ਰਹਿੰਦਾ ਭਦੌੜਾ, ਪੰਜ ਸੌ ਰੁਪਿਆ ਜੰਗੀਆਣੇ ਦੇ ਕੁਲਵਿੰਦਰ ਦੇ ਲਈ ਆ। ਲੈ ਵੀ ਲੱਖੀ ਨੌਜਵਾਨ, ਇੰਨੀ ਕੁ ਜ਼ਿੰਮੇਵਾਰੀ ਸਾਂਭ, ਇਹ ਜਿਹੜਾ ਮਾਨ ਸਨਮਾਨ ਗੁਰਪ੍ਰੀਤ ਤੱਕ ਪੁੱਜਦਾ ਕਰਦੇ, ਕੁਲਵਿੰਦਰ ਦਾ ਮਾਨ ਸਨਮਾਨ ਆ। ਵਾਹ, ਜੇ ਸਵਾਦ ਆ ਗਿਆ ਤਾਂ ਤਾੜੀਆਂ ਮਾਰੇ ਮੇਰੇ ਵੀਰੋ।
ਐਨ ਸਵਾਦ ਸਵਾਦ ਆਇਆ ਪਿਆ ਹੈ।
ਜਤਿੰਦਰ ਰਾਈਆ।
ਅੱਜ ਵੱਜਿਆ ਹੋਇਆ ਨਜ਼ਾਰਾ ਅਲਕੜਿਆਂ ਦੇ ਵਿੱਚ। ਲਓ ਸੁਖਮੰਦਰ ਦੀ ਕਬੱਡੀ ਪੈ ਰਹੀ ਹੈ ਤੇ ਇਧਰ ਪਿੱਥੋਂ ਵਾਲਾ, ਪਿੱਥੋਂ ਵਾਲਾ ਨਾਲ ਕਹਿੰਦੇ ਭਲੂਰ ਦੇ ਤਿੰਨ ਜਾਫੀ ਤਿਆਰ ਬਰ ਤਿਆਰ ਨੇ। ਹੁਣ ਕੌਣ ਜੱਫਾ ਲਾਵੇਗਾ? ਪਾਈ ਹੋਈ ਕਬੱਡੀ ਤੇ ਸਮਾਂ ਬੀਤਦਾ ਜਾ ਰਿਹਾ ਹੈ। ਤੀਹ ਸੈਕਿੰਡ ਦੀ ਕਬੱਡੀ। ਲੈ ਵੀ ਸੈਦੋ ਵਾਲਿਆ, ਪੂਰਾ ਨਜ਼ਾਰਾ ਵੱਜਿਆ ਪਿਆ ਹੈ, ਪਰ ਹਾਲੇ ਟੱਚ ਨਹੀਂ ਹੋਇਆ। ਲੋ ਸਮਾਂ ਬੀਤਦਾ ਹੋਇਆ, ਉਖੜਦੇ ਹੋਏ ਪੈਰ ਬਸੰਤ ਭਲੂਰ ਦਾ, ਬਸੰਤ ਭਲੂਰ ਦਾ। ਲੋ ਭਲੂਰ ਵਾਲੇ ਕਹਿੰਦੇ ਬਸੰਤ ਨੇ ਜੱਫਾ ਲਾ ਦਿੱਤਾ ਹੈ ਤੇ ਪੁਆਇੰਟ ਭਲੂਰ ਦੀ ਟੀਮ ਦੇ ਹਿੱਸੇ।
ਤੂੰ ਡਾਢਾ ਦੁੱਖ ਮਨਾ ਬੈਠੀ ਬੱਖੀ ਵਿੱਚ ਵੱਜੇ ਹੂਰੇ ਦਾ।
ਜੋ ਬੰਦ ਪਿਆ ਦਰਵਾਜ਼ਾ ਨਹੀਂ ਜੋ ਫਾਟਕ ਕੋਟ ਕਪੂਰੇ ਦਾ।
ਜੇ ਇੱਕੀ ਪਾਉਣ ਸ਼ਰੀਕ ਤਾਂ ਇਕੱਤੀ ਪਾਉਣੀ ਪੈਂਦੀ ਆ।
ਜਦ ਕੋਈ ਖੰਘ ਬਣਾਉਟੀ ਖੰਘੇ ਖੰਘ ਹਟਾਉਣੀ ਪੈਂਦੀ ਹੈ।
ਜੇ ਮੈਂ ਵੀ ਜੱਟ ਦਾ ਪੁੱਤ ਹਾਂ ਅਰਜਨ ਵਰਗਾ ਨਹੀਂ।
ਕਿ ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ।
ਮੈਂ ਵੀ ਜੱਟ ਦਾ ਪੁੱਤ ਹਾਂ ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਇਹ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ ਕਿ ਮਾਣ ਵਾਲੀ ਗੱਲ, ਅਸੀਂ ਜੰਮੇ ਆ ਪੰਜਾਬ ਵਿੱਚ, ਸੋਨੇ ਦੀ ਚਿੜੀ ਦਾ ਨਾਮ ਮਿਲਿਆ ਖਿਤਾਬ ਵਿੱਚ।
ਕਿ ਮਾਲਕ ਜ਼ਮੀਨਾਂ ਦੇ
ਤੇ ਪੁੱਤ ਸਰਦਾਰਾਂ ਦੇ, ਸਾਡੇ ਸਿਰੋਂ ਚੱਲਦੇ ਨੇ ਘਰ ਸ਼ਾਹੂਕਾਰਾਂ ਦੇ। ਖੁੱਲੇ ਰੱਖੀਏ ਦਿਲਾਂ ਦੇ ਦਰਵਾਜ਼ੇ, ਸਾਡੀ ਰੀਸ ਕੌਣ ਕਰ ਲੂ, ਸਾਨੂੰ ਰੱਬ ਨੇ ਬਣਾਇਆ ਮਹਾਰਾਜੇ, ਸਾਡੀ ਰੀਸ ਕੌਣ ਕਰ ਲੂ। ਇੱਕੀ ਸੌ ਰੁਪਿਆ ਜੇ ਸੀਰਾ ਪਿੱਥੋਂ ਵਾਲਾ ਜੱਫਾ ਲਾਵੇਗਾ, ਇੱਕੀ ਸੌ ਰੁਪਿਆ ਗੁਰਪ੍ਰੀਤ ਸਿੰਘ ਜੀ ਦਿਓਲ ਤੇ ਨਾਲ ਸਾਡੇ ਬਹੁਤ ਸਤਿਕਾਰਯੋਗ ਸ਼ੀਨੀਵਾਲ ਤੋਂ ਜੋਰਾ ਸਿੰਘ ਜੀ ਵੱਡੇ ਮਾਣ ਕਰ ਰਹੇ ਆ। ਇਹ ਆ ਜਗਪਾਲ ਮੇਰੇ ਵੀਰੋ ਭਦੌੜ ਦੀ ਮਾਸਟਰ ਸਾਊਂਡ ਦਾ ਬਹੁਤ ਬਹੁਤ ਧੰਨਵਾਦ ਹੈ ਮਾਸਟਰ ਜੱਸੀ ਜੀ।
ਕਾਰੀ ਪੇਂਟਰ ਵੱਲੋਂ ਕੱਦੀ ਨੂੰ ਵੀ ਪੰਜ ਸੌ ਰੁਪਿਆ ਜੇ ਜੱਫਾ ਲਾਊਗਾ, ਸੀਰਾ ਜੱਫਾ ਲਾਊਗਾ ਉਹਨੂੰ ਵੀ ਪੰਜ ਸੌ ਰੁਪਿਆ ਕਾਰੀ ਪੇਂਟਰ ਅਲਕੜੇ ਵੱਲੋਂ।
ਲੋ ਧੌਲੇ ਵਾਲੇ ਦੀ ਕਬੱਡੀ ਪੈ ਰਹੀ ਹੈ ਤੇ ਚਾਰ ਜਾਫੀਆਂ ਦੇ ਵਿੱਚੋਂ ਕੱਦੀ ਦੇ ਨਾਲ ਮੁਕਾਬਲਾ, ਪਰ ਪੁਆਇੰਟ ਧੌਲੇ ਵਾਲੇ ਨੇ ਕਿ I am very happy happy, you are more glad, why are people burning so much very bad, I am very happy happy, you are more glad. ਐਨ ਪੂਰਾ ਸਵਾਦ ਆਇਆ ਪਿਆ ਹੈ। ਅਲਕੜਿਆਂ ਦੇ ਵਿੱਚ ਰੌਣਕਾਂ ਬਹਾਰਾਂ ਲੱਗੀਆਂ ਹੋਈਆਂ, ਦਰਸ਼ਕ ਪੂਰੇ ਪੱਬਾਂ ਤੇ ਹੋ ਕੇ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ। ਆਈ ਹੋਈ ਕਬੱਡੀ ਸੁਖਮੰਦਰ ਦੀ ਹੈ। ਲੋ ਹੁਣ ਕੌਣ ਕਰਾਰੀ ਦੀ ਝਪਟ ਮਾਰੇਗਾ? ਚਾਰ ਜਾਫੇ ਦੇ ਵਿੱਚੋਂ ਪਿੱਥੋਂ ਵਾਲਾ। ਲੋ ਮੁਕਾਬਲਾ ਸਖਤ ਹੈ, ਰੱਖਿਆ ਹੋਇਆ ਧੌਣ ਤੇ ਹੱਥ।
ਜੇ ਜੱਫਾ ਲੱਗ ਗਿਆ ਤਾਂ ਇੱਕੀ ਸੌ, ਇੱਕੀ ਸੌ ਨਹੀਂ
ਬੋਲੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ। ਜੇ ਸਵਾਦ ਆ ਰਿਹਾ ਕਿ ਖੁੱਲ ਕੇ ਜੇ ਤਾੜੀ ਮਾਰ ਦਿਓ ਬਾਈ। ਬੱਤੀ ਟੀਮਾਂ ਐਂਟਰ ਕੀਤੀਆਂ ਕਮੇਟੀ ਨੇ, ਨਹੀਂ ਦੋ ਵੱਜਣੇ ਸੀ। ਜਤਿੰਦਰ ਰਾਈ ਹੈ ਲੱਖੀ ਜੀ, ਤੂੰ ਕਮੈਂਟੇਟਰ ਹੋਣ ਦੇ ਨਾਤੇ ਤੇ ਆਪਣਾ ਪਿਆਰ ਇਸ ਬਾਈ ਦੇ ਨਾਲ। ਲਓ ਖੇਡ ਮੈਦਾਨ ਦੇ ਵਿੱਚ ਫਾਈਨਲ ਮੈਚ ਦਾ ਸਵਾਦ ਹੀ ਵੱਖਰਾ ਮੇਰੇ ਵੀਰੋ। ਭਲੂਰ ਵਰਸਜ ਜੰਗੀ ਵਾਲਾ। ਇਧਰ ਦੇਖੋ ਇਹ ਨੌਜਵਾਨ ਗੱਭਰੂ ਕਾਲਾ ਮੇਰੇ ਵੀਰੋ ਧਨੌਲੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪਿੱਛੋਂ ਵਾਲਾ ਸੀਰਾ, ਲਓ ਸਾਹਮਣੇ ਬਸੰਤ ਦੇ ਨਾਲ ਮੁਕਾਬਲਾ। ਇਸ ਵੇਲੇ ਲੱਤਾਂ ਲੱਤੀ ਲੱਗਿਆ ਪਰ ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜਾ ਜੋੜਿਆ। ਇਹ ਆ ਨੌਜਵਾਨ ਜਗਪਾਲ ਧੌਲੇ ਵਾਲਾ, ਜਗਪਾਲ ਧੌਲੇ ਵਾਲਾ ਕਬੱਡੀ ਪਾ ਰਿਹਾ।
ਉਧਰ ਪਿੱਥੋਂ ਵਾਲਾ ਜੇ ਕਾਲੇ ਧਨੌਲੇ ਵਾਲੇ ਨੂੰ ਜੱਫਾ ਲਾਊ ਤਾਂ ਇਕੱਤੀ ਸੌ ਦਾ ਮਾਨ ਸਨਮਾਨ ਹੋਣਾ, ਇਕੱਤੀ ਸੌ ਕਾਲੇ ਧਨੌਲੇ ਵਾਲੇ ਦੀ ਰੇਡ ਤੇ ਜੇ ਪਿੱਥੋਂ ਵਾਲਾ ਜੱਫਾ ਲਾਊ। ਲਓ ਇੱਧਰ ਪਾਈ ਹੋਈ ਕਬੱਡੀ, ਮੁੜਕੋ ਮੁੜਕੀ ਹੋਈ ਪਈ ਜਵਾਨੀ ਤੇ ਚਾਰ ਜਾਫੀ ਜੰਗੀ ਵਾਲੇ ਦੇ।
ਉਧਰ ਗੁਰਪ੍ਰੀਤ ਸਿੰਘ ਜੀ ਦਿਓਲ ਹੋਰਾਂ ਦਾ ਬਹੁਤ ਬਹੁਤ ਧੰਨਵਾਦ। ਦੇਵ ਸਾਡਾ ਵੀਰ ਢਿੱਲੋਂ ਜੂਕੇ ਵਾਲਾ ਤੇ ਨਾਲ ਕਾਲਾ ਪਟਵਾਰੀ ਆਸਟ੍ਰੇਲੀਆ ਦੇ ਵਿੱਚ ਸਾਡਾ ਵੀਰ, ਉਹਨਾਂ ਦਾ ਵੀ ਧੰਨਵਾਦ। ਸਤਵਿੰਦਰ ਸਿੰਘ ਜੀ ਘੁੱਕੇ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਕਬੱਡੀ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਇਹ ਨੌਜਵਾਨ ਸੁਖਮੰਦਰ ਜੰਗੀਆਂ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਗੱਲ ਸੁਖਰਾਜ ਰੋਡੇ ਵਾਲਾ ਕਰੇਗਾ।
ਲਓ ਸੁਖਮੰਦਰ ਦੀ ਕਬੱਡੀ ਪੈ ਰਹੀ ਹੈ ਦਰਸ਼ਕ ਵੀਰੋ, ਦੇਖਾਂਗੇ ਭਲੂਰ ਜਿਹੜੇ ਮੋਗੇ ਦਾ ਪਿੰਡ ਹੈ। ਲਓ ਪਾਈ ਹੋਈ ਕਬੱਡੀ ਜਲੰਧਰ ਸਿੰਘ ਸਿੱਧੂ ਤੇ ਮੇਜਰ ਬਰਾੜ ਉਹਨਾਂ ਦਾ ਪਿੰਡ ਹੈ। ਲਓ ਦੇਖੋ ਵੇਖਾਂਗੇ ਇਸ ਟਰਾਈ ਕੌਣ ਕਰੇਗਾ। ਪਾਈ ਹੋਈ ਕਬੱਡੀ ਪਿੱਥੋਂ ਵਾਲਾ ਤੋਤਾ ਭਲੂਰ ਵਾਲਾ। ਲਓ ਤੋਤੇ ਦੇ ਨਾਲ ਮੁਕਾਬਲਾ ਹੋ ਗਿਆ ਪਰ ਡਬਲ ਟੱਚ।
ਜੇ ਜੇ ਕੁਲਵਿੰਦਰ ਜੱਫਾ ਲਾਵੇਗਾ ਤੇ ਗਿਆਰਾਂ ਸੌ ਰੁਪਇਆ ਦਿੱਤਾ ਜਾਣਾ ਪਵੇਗਾ। ਬਹਿ ਜਾਓ ਜੀ, ਬਹਿ ਜਾਓ।
ਕਾਰੀ ਪੇਂਟਰ ਵੱਲੋਂ ਕੁਲਵਿੰਦਰ ਦੇ ਜੱਫੇ ਤੇ ਹਜ਼ਾਰ ਰੁਪਏ ਜੇ ਕੁਲਵਿੰਦਰ ਜੱਫਾ ਲਾਊਗਾ ਕਾਰੀ ਪੇਂਟਰ ਵੱਲੋਂ।
ਲੈ ਵੀ ਜੰਗੀਆਂ ਨੇ ਕੁਲਵਿੰਦਰ ਦੇ ਜੱਫੇ ਤੇ ਇੱਕ ਹਜ਼ਾਰ। ਇਧਰ ਭਲੂਰ ਦਾ ਅਰਸ਼ ਇਹ ਵੀ ਕਹਿੰਦੇ ਕੈਨੇਡਾ ਦੇ ਮੈਦਾਨਾਂ 'ਚ ਤਕੜਾ ਖੇਡਿਆ। ਲਓ ਸਹਿਣੇ ਵਾਲਾ ਕੱਦੀ, ਪਰ ਨੰਬਰ ਭਲੂਰ ਦੇ ਅਰਸ਼ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਉਧਰ ਵੱਡਾ ਵੀਰ ਕੀਪਾ ਕਹਿੰਦੇ ਅਰਸ਼ ਦਾ ਮਾਣ ਵਧਾ ਰਿਹਾ, ਇਹ ਵੀ ਦੋ ਸਕੇ ਵੀਰ ਹੈ ਕੀਪਾ।
ਇਧਰ ਦੀਪੇ ਹੋਰਾਂ ਦਾ, ਅਮਨ ਦਾ ਤੇ ਨਾਲ ਜੀਤੇ ਦਾ ਤੇ ਨਾਲ ਸਾਡੇ ਕੇਕੇ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੇ ਲੱਖੀ ਦਾ, ਨਾਲ ਹੀ ਸਾਡਾ ਸੀਰਾ ਭਾਊ ਜੀ ਤੇ ਨਾਲ ਹੀ ਸਾਡੇ ਰਾਜਵਿੰਦਰ ਸਿੰਘ ਜੀ ਰਾਜੇ ਪ੍ਰਧਾਨ ਹੋਰਾਂ ਦਾ, ਜੱਸੀ ਹੋਰਾਂ ਦਾ, ਲਾਲੀ ਹੋਰਾਂ ਦਾ, ਪਿੱਲੇ ਹੋਰਾਂ ਦਾ, ਕਿਉਂਕਿ ਸਾਡੀ ਪ੍ਰਬੰਧਕ ਕਮੇਟੀ ਬਹੁਤ ਵੱਡਾ ਸਰਕਲ ਆ, ਜੇ ਸਾਰਿਆਂ ਦੇ ਨਾਮ ਲਵਾਂ ਤੇ ਕਾਫੀ ਸਮਾਂ ਲੱਗੇਗਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਆਓ ਖੇਡ ਮੈਦਾਨ ਦੇ ਨਾਲ ਜੁੜੀਏ। ਜਗਪਾਲ ਧੌਲੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਖੇਡ ਕਬੱਡੀ ਮੈਦਾਨ ਅੰਦਰ।
ਲਓ ਮੈਦਾਨ ਦੇ ਵਿੱਚ ਧੌਲੇ ਦੇ ਜਗਪਾਲ ਦੀ ਕਬੱਡੀ। ਇਧਰ ਜਿਹੜਾ ਵੀ ਜੱਫਾ ਲਾਊਗਾ ਵੱਡੇ ਮਾਣ ਸਨਮਾਨ ਕਿ ਨੋਟਾਂ ਤੋਂ ਮਹਿੰਗੀ ਚੀਜ਼ ਕੋਲੇ ਜਿੰਦ ਜਾਨ ਤੇਰੇ ਤੋਂ ਵਾਰਾਂਗੇ, ਨੋਟਾਂ ਤੋਂ ਮਹਿੰਗੀ ਚੀਜ਼ ਕੋਲੇ ਜਿੰਦ ਜਾਨ ਤੇਰੇ ਤੋਂ ਵਾਰਾਂਗੇ। ਅੱਜ ਨੋਟਾਂ ਦੀ ਵਰਖਾ ਹੋ ਰਹੀ ਹੈ। ਉਹ ਧੌਲੇ ਵਾਲੇ ਦੀ ਪਾਈ ਹੋਈ ਕਬੱਡੀ, ਚਾਰ ਜਾਫੀ ਐਨ ਪੂਰੀ ਤਿਆਰੀ ਦੇ ਵਿੱਚ।
ਲਓ ਕੁਲਵਿੰਦਰ ਕੱਦੀ ਪਾਲੀ, ਕਿਸ ਖਿਡਾਰੀ ਨੇ ਇਸ ਧਾਵੀ ਦੇ ਉੱਪਰ ਅਟੈਕ ਕਰਨਾ? ਸਮਾਂ ਬੀਤਦਾ ਜਾ ਰਿਹਾ ਹੈ। ਲਓ ਦੇਖੋ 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 ਕਿ ਕੱਢ ਕੇ ਬਗਾਨਾ ਪੁੱਤ ਮਾਰਿਆ, ਹੁੰਦਾ ਜਿਵੇਂ ਮੱਖਣ ਚੋਂ ਵਾਲ ਨਹੀਂ,
ਕਿ ਚੰਗਾ ਮੁੱਲ ਪਾਇਆ ਸਾਡਾ ਹੀਰੀਏ,
ਮੱਝੀਆਂ ਚਰਾ ਕੇ ਬਾਰਾਂ ਸਾਲ ਨੇ।
ਚੰਗਾ ਮੁੱਲ ਪਾਇਆ ਸਾਡਾ ਹੀਰੀਏ। ਇਹ ਆ ਨੌਜਵਾਨ ਗੱਭਰੂ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਸੁਖਮੰਦਰ ਜੰਗੀਆਣੇ ਵਾਲਾ, ਉਧਰ ਕੁਲਦੀਪ ਜੰਗੀਆਣੇ ਵਾਲਾ ਤੇ ਨਾਲ ਅੰਮ੍ਰਿਤਪਾਲ ਸਿੰਘ ਜੀ ਕਲੱਚ ਸਾਡਾ ਵੀਰ, ਬਹੁਤ ਬਹੁਤ ਧੰਨਵਾਦ, ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਆਓ ਆਪਾਂ ਦੇਖੀਏ ਇਸ ਨੌਜਵਾਨ ਦਾ ਬੋਲਿਆ ਧਾਵਾ। ਕੀਪਾ, ਕੀਪੇ ਦੇ ਨਾਲ ਮੁਕਾਬਲਾ ਇਸ ਵੇਲੇ ਤੋਤਾ, ਨਹੀਂ ਰੀਸਾਂ, ਨਹੀਂ ਰੀਸਾਂ, ਸੋਹਣੀ ਖੇਡ, ਸੋਹਣੀ ਖੇਡ, ਗੱਲ ਬਣੀ ਪਈ ਆ। ਵਾਹ ਰੀਸਾਂ, ਨਹੀਂ ਰੀਸਾਂ, ਵਾਹ ਸੋਹਣਿਆ ਨੌਜਵਾਨ, ਸੋਹਣੀ ਖੇਡ ਤੇ ਪੁਆਇੰਟ ਰੇਡਰ ਦਾ ਪੁਆਇੰਟ ਹੈ ਜੀ। ਜੇ ਮੈਚ ਵਧੀਆ ਲੱਗਦਾ ਤਾੜੀਆਂ ਮਾਰ ਦਿਓ ਜੀ।
ਲੋ ਅਗਲੀ ਕਬੱਡੀ ਭਲੂਰ ਦਾ ਅਰਸ਼ ਮੈਦਾਨ ਦੇ ਵਿੱਚ ਪਾਉਣ ਦੇ ਲਈ ਅਗਲੀ ਭਰੀ ਹੋਈ ਉਡਾਨ। ਚਾਰ ਜਾਫੀ ਤਿਆਰ ਬਰ ਤਿਆਰ ਨੇ ਕਿ ਜਦ ਕੋਈ ਖੰਘ ਬਨੌਟੀ ਖੰਘੇ ਖੰਘ ਹਟਾਉਣੀ ਪੈਂਦੀ ਹੈ, ਜਦ ਇੱਕੀ ਪਾਉਣ ਸ਼ਰੀਕ ਤਾਂ ਇਕੱਤੀ ਪਾਉਣੀ ਪੈਂਦੀ ਹੈ। ਲਓ ਦੇਖੋ ਕੀ ਫੈਸਲਾ ਹੋਇਆ। ਲਓ ਭਲੂਰ ਦੇ ਅਰਸ਼ ਦੀ ਉਂਗਲੀ ਕਹਿੰਦੇ ਅਸਮਾਨ ਦੇ ਵੱਲ ਨੂੰ ਖੜੀ ਹੈ। ਇਸੇ ਦੇ ਨਾਲ ਹੀ ਮੈਚ ਸਮਾਪਤ ਹੋ ਗਿਆ।
ਰਿਜ਼ਲਟ ਦਿਓ ਜੀ, ਕੌਣ ਬੈਸਟ? ਭਲੂਰ ਦੇ ਪੁਆਇੰਟ ਨੇ ਜੀ ਪੰਦਰਾਂ, ਸਾਢੇ ਤੇਰਾਂ ਪੁਆਇੰਟ ਜੰਗੀਆਣਾ। ਬਹੁਤ ਵਧੀਆ ਮੈਚ ਲੱਗਿਆ, ਜਿੱਤਾਂ ਹਾਰਾਂ ਬਣਦੀਆਂ ਆਈਆਂ। ਜਤਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਸਾਡੇ ਭਰਾ ਦਾ, ਦੀਪੇ ਵਰਗਿਆਂ ਦਾ, ਸਾਹਮਣੇ ਆਮਣੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਹਾਂਜੀ, ਰਿਜ਼ਲਟ ਦਿਓ ਵੈਸਟ ਦਾ।
ਬੈਸਟ ਰੇਡਰ ਹੈਗਾ ਜੀ ਆਰਸ਼ੀ ਭਲੂਰ, ਸੱਤ ਰੇਡਾਂ ਸੱਤ ਪੁਆਇੰਟ।
ਇਸ ਟੂਰਨਾਮੈਂਟ ਦਾ ਬੈਸਟ ਰੇਡਰ, ਸੱਤ ਕਬੱਡੀਆਂ ਪਾਈਆਂ ਤੇ ਸੱਤ ਪੁਆਇੰਟ ਹਾਸਲ ਕੀਤੇ ਹੈ ਭਲੂਰ ਦਾ ਅਰਸ਼। ਇੱਕ ਵਾਰੀ ਤਾੜੀ ਮਾਰ ਦਿਓ। ਭਲੂਰ ਦੇ ਅਰਸ਼ ਨੇ ਸੱਤ ਕਬੱਡੀਆਂ ਪਾ ਕੇ ਸੱਤ ਅੰਕ ਹਾਸਲ ਕੀਤੇ ਹੈ। ਬੈਸਟ ਰੇਡਰ, ਸੱਤ ਕਬੱਡੀਆਂ ਪਾ ਕੇ ਸੱਤ ਅੰਕ ਹਾਸਲ ਕਰਨ ਵਾਲਾ ਭਲੂਰ ਦਾ ਅਰਸ਼ ਬੈਸਟ ਰੇਡਰ ਇਸ ਟੂਰਨਾਮੈਂਟ ਦਾ।
ਬੈਸਟ ਜਾਫੀ ਬਸੰਤ, ਚਾਰ ਟੱਚ ਦੋ ਜੱਫੇ।
ਬੈਸਟ ਜਾਫੀ ਭਲੂਰ ਦਾ ਬਸੰਤ, ਚਾਰ ਟੱਚ ਤੇ ਦੋ ਜੱਫੇ। ਦੋਨੋਂ ਖਿਡਾਰੀ ਵਧਾਈ ਦੇ ਪਾਤਰ, ਇੱਕ ਵਾਰੀ ਤਾੜੀ ਮਾਰ ਦਿਓ। ਤੇ ਮੈਂ ਆਪਣੇ ਵੱਲੋਂ ਵੀ ਭਲੂਰ ਦੀ ਟੀਮ ਨੂੰ ਵਧਾਈ ਦਿੰਦਾ, ਇਹਨਾਂ ਨੇ ਬੜੀ ਸੋਹਣੀ ਖੇਡ ਦਿਖਾਈ ਹੈ। ਉਧਰ ਰਨਰ ਅਪ ਰਹਿਣ ਵਾਲੀ ਟੀਮ ਵੀ ਵਧਾਈ ਦੀ ਪਾਤਰ ਹੈ। ਜੰਗੀਆਣੇ ਦੀ ਟੀਮ ਨੂੰ ਵੀ ਲੱਖ ਲੱਖ ਵਾਰ ਮੁਬਾਰਕ ਹੈ, ਉਹਨਾਂ ਨੇ ਵੀ ਬੜੀ ਸੋਹਣੀ ਖੇਡ ਦਿਖਾਈ ਹੈ।
ਸਹਿਣੇ ਦੇ ਕੱਦੀ ਦੇ ਵੀ ਇੱਧਰ ਸਾਡਾ ਵੀਰ ਕਹਿੰਦਾ ਵੀ ਜੱਫੇ ਦੋ ਹੀ ਸੀ, ਪਰ ਟੱਚ ਜ਼ਿਆਦਾ ਹੋਣ ਦੇ ਕਾਰਨ
ਉਹਦੇ ਛੇ ਟੱਚ ਦੋ
ਛੇ ਟੱਚ ਤੇ ਦੋ ਜੱਫੇ ਕੱਦੀ ਦੇ ਸੀ, ਪਰ ਬਸੰਤ ਦੇ ਚਾਰ ਟੱਚ ਤੇ ਦੋ ਜੱਫੇ ਸੀ।
ਕਾਲੇ ਦੀਆਂ ਉੱਥੋਂ ਵਾਲੀਆਂ ਧਨੌਲੇ ਵਾਲੇ ਕਾਲੇ ਜਿਹੜੇ ਜੰਗਿਆਂ 'ਚ ਖੇਡ
ਧਨੌਲੇ ਦੇ ਕਾਲੇ ਦੀਆਂ
ਸੱਤ ਕਬੱਡੀਆਂ ਸੀ, ਛੇ
ਸੱਤ ਕਬੱਡੀਆਂ ਤੇ ਇੱਕ ਜੱਫਾ ਲੱਗਿਆ ਸੀ, ਛੇ ਪੁਆਇੰਟ ਸੀ, ਪਰ ਭਲੂਰ ਦੇ ਅਰਸ਼ ਨੇ ਸੱਤ ਕਬੱਡੀਆਂ ਪਾ ਕੇ ਸੱਤ ਅੰਕ ਹਾਸਲ ਕੀਤੇ ਹੈ, ਇਸ ਲਈ ਬੈਸਟ ਰੇਡਰ ਡਿਕਲੇਅਰ ਹੋਇਆ ਹੈ। ਦੋਨੋਂ ਖਿਡਾਰੀ ਵਧਾਈ ਦੇ ਪਾਤਰ ਹੈ। ਇੱਕ ਵਾਰੀ ਫਿਰ ਸਾਰੀ ਗ੍ਰਾਮ ਪੰਚਾਇਤ ਦਾ, ਸਪੋਰਟਸ ਕਲੱਬ ਦਾ, ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ, ਜਿਨ੍ਹਾਂ ਦੀ ਬਦੌਲਤ ਅੱਜ ਦਾ ਖੇਡ ਮੇਲਾ ਸਫਲਤਾਪੂਰਵਕ ਨੇਪਰੇ ਚੜ੍ਹਿਆ। ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਕਿਉਂ ਲੈ ਕਾਲੇ ਨੇ?
ਕਾਲਾ ਧਨੌਲੇ ਵਾਲਾ ਇਧਰ ਗੁਰਪ੍ਰੀਤ ਦਿਓਲ ਉਹਨਾਂ ਦੀ ਤਰਫੋਂ ਉਸ ਖਿਡਾਰੀ ਦੀ ਖੇਡ ਤੋਂ ਖੁਸ਼ ਹੋ ਕੇ ਇੱਕੀ ਸੌ ਰੁਪਏ ਦੇ ਨਾਲ ਸਨਮਾਨ ਕੀਤਾ ਜਾਣਾ। ਲੈ ਵੀ ਧਨੌਲੇ ਵਾਲੇ ਆਪਣਾ ਸਨਮਾਨ ਪ੍ਰਾਪਤ ਕਰ ਲਈ। ਗੁਰਪ੍ਰੀਤ ਦਿਓਲ ਦੀ ਤਰਫੋਂ ਇੱਕੀ ਸੌ ਰੁਪਏ ਧਨੌਲੇ ਵਾਲੇ ਕਾਲੇ ਦੇ ਲਈ। ਤੇ ਦਾਸ ਦੇ ਲਈ ਵੀ ਗੁਰਪ੍ਰੀਤ ਦਿਓਲ ਉਹਨਾਂ ਦੀ ਤਰਫੋਂ ਪੰਜ ਸੌ ਦੇ ਮਾਨ ਸਨਮਾਨ ਹੈ। ਤਹਿ ਦਿਲੋਂ ਧੰਨਵਾਦ।
ਹੋਰ ਦੱਸ ਦੇ ਹੁੰਦਾ ਕੋਈ।
ਉਹ ਕਿੱਧਰ ਦੀ ਜਾਣਾ? ਫਿਰ ਤਾਂ ਇਕੱਠੇ ਚੱਲ ਵੜੀਏ।
ਇਹ ਕਿਹੜਾ ਵੀ ਐਰੋਪਲੇਨ ਹੈ ਵੀ ਤੂੰ ਸਿੱਧਾ ਚੜ੍ਹ ਕੇ ਜਾਣਾ ਹੈ।
ਨਹੀਂ, ਕਿੱਧਰ ਦੀ ਜਾਣਾ ਫਿਰ?
ਸਗਰਾਜ ਪੜਦਾ ਕੀ ਆ ਤੂੰ?
ਸੈਦੋ ਤੇ ਇਹਨੇ ਲੈ ਲਾ। ਤੂੰ ਤਾਂ ਬਾਹਲਾ ਆਪਣੇ।
ਜੱਟ ਪੂਜੜੀ ਹੈ। Master of business administration ਹੈ।
ਚੱਲ ਫਿਰ ਇਕੱਠੇ ਚੱਲ ਵੜਦੇ ਆ, ਫਿਰ ਆਪਾਂ ਇਕੱਠੇ ਤੁਰ ਜਾਂਦੇ ਹਾਂ।
ਇਕੱਠੇ ਚੱਲਦੇ ਆ ਬਸ।
ਬਸ ਚੱਲਦੇ ਆ ਫਿਰ ਬਾਈ, ਫਿਰ ਤਾਂ ਆਪਾਂ ਇਕੱਠੇ ਹੀ ਤੁਰ ਚੱਲਦੇ ਆ, ਹਨਾ?
ਤੇਰੇ ਕੋਲ ਕੀ ਮੋਟਰਸਾਈਕਲ ਹੀ ਆ?
ਮੋਟਰਸਾਈਕਲ ਹੀ ਆ
ਕਿੱਥੇ ਖੜਾ?
ਮੇਰਾ ਤਾਂ ਖੜਾ ਗੱਡੀ ਕੋਲ।
ਲੱਖਾਂ ਸਰਾਵਾਂ ਫੋਟੋ ਭੇਜ ਗਿਆ। ਅੱਜ ਕੱਲ੍ਹ ਤਾਂ ਫੇਸਬੁੱਕ ਤੇ
ਕੀ ਹੋ ਗਿਆ?
ਉਹ ਫੋਟੋ ਮੇਰੇ ਮੋਬਾਈਲ 'ਚ ਕਿਤੇ, ਕਹਿੰਦਾ ਛੇਤੀ ਭੇਜ ਪਾਉਣੀਆਂ ਲੱਖੇ ਉਹਨਾਂ ਦੀਆਂ।
ਕਿਹਦੀਆਂ?
ਧੰਨਵਾਦ ਭਰਾ ਜੀ।
ਉਹਦੇ ਮਰੂਤੀ ਕਿੱਧਰੋਂ ਭਜਾਈ ਜਾਂਦਾ ਸੀ ਜਿੱਦਾਂ ਧਨਾ ਸ਼ੀਰ ਮਿਲੇ ਆ।
ਕਿੱਦੇ? ਉਧਰੋਂ ਹੀ ਸੀਗਾ।
ਉਹ ਸੱਚ ਉੱਥੇ ਸੀ।
ਅੱਛਾ, ਤੂੰ ਸੁਮੋ 'ਚ ਤੁਸੀਂ ਜਾਂਦੇ ਉਹਦੇ ਤਲਵੰਡੀ ਮਿਲੇ ਜਦੋਂ ਮੈਨੂੰ।
ਆਹ ਵਾਹ, ਮੈਂ ਸੀ ਉੱਥੇ।
ਉਹ ਮੈਨੂੰ ਮੈਂ ਮੈਂ ਰਾਊ ਵਾਲੇ ਲੱਗੇ, ਪਰ ਮੈਨੂੰ ਚਿਹਰਾ ਨਹੀਂ ਪਤਾ ਲੱਗਾ ਉਦੋਂ।
ਆਪਾਂ ਤਾਂ ਰੱਖਿਆ ਕੀ ਮਿਲਿਆ? ਹਾਂ,
ਮੈਂ ਹੀ ਸੀਗਾ, ਮੈਂ ਇਹਨੂੰ ਆਵਾਜ਼ ਮਾਰੀ ਸੀ।
ਮੈਂ ਕਿੱਥੇ ਮਿਲਿਆ?
ਠੀਕ ਹੈ, ਠੀਕ ਹੈ।
ਮੈਨੂੰ ਨਹੀਂ ਦੱਸ। ਹਾਂ,
ਚੱਲੇ ਬਾਈ।
ਚਾਰ ਉੱਡਿਆਂ ਵਾਲਾ ਫੜਾ ਮੈਂ ਇੱਕ ਸੈਦੋ ਵਾਲੇ ਨੂੰ, ਉਹਨੇ ਤਾਂ ਇੱਥੇ ਜਾਣਾ।
ਉਹ ਮੈਂ ਤਾਂ ਫੜਾ ਦੇਣਾ ਬਸ, ਮੈਂ ਮੈਂ ਤਾਂ ਬੰਦ ਹੈ।
ਸਾਊਂਡ ਵਾਲਾ ਵੀ ਨਹੀਂ ਆ ਰਿਹਾ, ਕਮਾਲ ਦੀ ਗੱਲ। ਬਿੱਟੂ ਇੱਥੇ ਫਿਰਦਾ ਏ।
ਬਿੱਟੂ ਨੂੰ ਲੌਂਸ ਕਰਾ, ਉਹਦੇ ਕੋਲੇ ਆਵੇਗਾ।
ਬਿੱਟੂ ਸੈਦੋ ਵਾਲਾ ਸੀਰੇ ਰਾਊਕੇ ਨਾਲ ਸੰਪਰਕ ਕਰ ਲਓ ਬਿੱਟੂ ਸੈਦੋ। ਇਧਰ ਬਿੱਟੂ ਦੇ ਲਈ ਵੀ ਗੁਰਪ੍ਰੀਤ ਦਿਓਲ ਉਹਨਾਂ ਦੀ ਤਰਫੋਂ ਪੰਜ ਸੌ ਦਾ ਮਾਨ ਸਨਮਾਨ ਪੁੱਜਿਆ, ਧੰਨਵਾਦ ਗੁਰਪ੍ਰੀਤ ਦਿਓਲ ਉਹਨਾਂ ਦਾ। ਹੈਲੋ, ਹਾਂਜੀ ਪ੍ਰਧਾਨ ਸਾਹਿਬ, ਮੋਟਰਸਾਈਕਲ ਗਰਾਊਂਡ ਦੇ ਵਿੱਚ ਹੀ ਲੈ ਆਓ। ਜੰਗੀਆਣੇ ਦੀ ਟੀਮ ਆਪਣਾ ਪ੍ਰਾਈਜ਼ ਪ੍ਰਾਪਤ ਕਰ ਲਵੇ। ਜੰਗੀਆਣਾ ਸੈਕੰਡ ਰਨਰ ਅਪ ਪ੍ਰਾਈਜ਼ ਆਪਣਾ ਜੰਗੀਆਣੇ ਦੀ ਟੀਮ ਪ੍ਰਾਪਤ ਕਰ ਲਵੇ, ਸਾਡੀ ਬੇਨਤੀ ਹੈ ਜੰਗੀਆਣੇ ਦੇ ਖਿਡਾਰੀਆਂ ਨੂੰ। ਕਲੱਬ ਦੇ ਸਾਰੇ ਮੈਂਬਰ ਗਰਾਊਂਡ ਦੇ ਵਿੱਚ ਆ ਜਾਣ, ਆਪਣਾ ਖਿਡਾਰੀਆਂ ਨੂੰ ਪ੍ਰਾਈਜ਼ ਦੇਣਾ, ਕਿਰਪਾ ਕਰਕੇ ਕਲੱਬ ਦੇ ਮੈਂਬਰ ਗਰਾਊਂਡ ਦੇ ਵਿੱਚ ਪਹੁੰਚਣ।
ਪ੍ਰਗਟ ਢਿੱਲਵਾਂ ਵਾਲਾ ਸਟੇਜ ਦੇ ਸਾਹਮਣੇ ਬਿੰਦਰੂ ਦੇ ਨਾਲ ਸੰਪਰਕ ਕਰ ਲਵੇ। ਪ੍ਰਗਟ ਢਿੱਲਵਾਂ।
ਰਾਣਾ, ਤੂੰ ਫੋਟੋ ਖਿੱਚਣ ਤੋਂ ਪਿੱਛੇ। ਇਹ ਚੰਗੀ ਹੈ ਨਾ?
ਅੱਜ ਦੇ ਟੂਰਨਾਮੈਂਟ ਦੀ ਰਨਰ ਅਪ ਰਹਿਣ ਵਾਲੀ ਟੀਮ ਜੰਗੀ ਵਾਲੇ ਨੂੰ ਸਨਮਾਨਿਤ ਕਰਦੇ ਹੋਏ ਪ੍ਰਬੰਧਕੀ ਕਲੱਬ ਦੇ ਮੈਂਬਰ, ਇਸ ਟੀਮ ਨੂੰ ਵੀ ਲੱਖ ਲੱਖ ਵਾਰ ਮੁਬਾਰਕਬਾਦ ਹੈ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਬੜਾ ਵਧੀਆ ਪ੍ਰਦਰਸ਼ਨ ਕੀਤਾ ਤੇ ਦੂਸਰੀ ਪੋਜੀਸ਼ਨ ਹਾਸਲ ਕੀਤੀ ਹੈ। ਜੰਗੀਆਣੇ ਦੇ ਖਿਡਾਰੀ ਆਪਣਾ ਸਨਮਾਨ ਪ੍ਰਬੰਧਕੀ ਕਮੇਟੀ ਤੋਂ ਪ੍ਰਾਪਤ ਕਰਦੇ ਹੋਏ।
ਚਲੋ ਵੀ ਭਲੂਰ ਵਾਲੇ ਆਜੋ।
ਪਹਿਲਾ ਪ੍ਰਾਈਜ਼ ਭਲੂਰ ਦੀ ਟੀਮ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲਵੇ। ਭਲੂਰ ਦੀ ਟੀਮ।
ਆਪਾਂ ਨੂੰ ਕੌਣ ਪੁੱਛਦਾ ਯਾਰ?
ਪਹਿਲਾ ਪ੍ਰਾਈਜ਼ ਭਲੂਰ ਦੀ ਟੀਮ, ਜ਼ਿਲ੍ਹੇ ਮੋਗੇ ਦਾ ਮਾਣ, ਭਲੂਰ ਦੀ ਟੀਮ ਪਹਿਲਾ ਪ੍ਰਾਈਜ਼ ਹਾਸਲ ਕਰ ਰਹੀ ਹੈ। ਪਿੱਥੋਂ ਵਾਲੇ ਸੀਰੇ ਨੇ ਤੇ ਧੌਲੇ ਦੇ ਜਗਪਾਲ ਨੇ ਇਸ ਟੂਰਨਾਮੈਂਟ ਟੀਮ ਦੇ ਵਿੱਚ ਬੜਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ ਤੇ ਇਸ ਟੀਮ ਨੂੰ ਫਾਈਨਲ ਦੇ ਵਿੱਚ ਜਗ੍ਹਾ ਦਵਾਈ ਹੈ। ਇਧਰ ਪਹਿਲਾ ਸਥਾਨ ਹਾਸਲ ਕਰਨ ਵਾਲੀ ਭਲੂਰ ਦੀ ਟੀਮ ਨੂੰ ਸਨਮਾਨਿਤ ਕਰਦੇ ਹੋਏ ਸਾਡੇ ਕਲੱਬ ਦੇ ਮੈਂਬਰ।